ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਵੀ ਯਾਰ ਕਬੂਤਰਾਂ ਦੇ ਸੌਕੀਨ ਆ ਹਨਾ, ਉਹ ਰਿਓ ਅੱਜ ਨਾਲ। ਤੇ ਆਪਾਂ ਨੂੰ ਐਂ ਤਾਂ ਨਹੀਂ ਕੋਈ ਬਾਜ਼ੀਆਂ ਬੂਜੀਆਂ ਦਾ ਤਾਂ ਨਹੀਂ ਸ਼ੌਂਕ ਹੈਗਾ, ਜਿਵੇਂ ਆਪਾਂ ਨੂੰ ਤਾਂ ਐਂ ਆ ਵੀ ਬਸ ਆ ਵਿਹੜੇ ਦੇ ਵਿੱਚ ਫਿਰਦੇ ਮੈਨੂੰ ਤਾਂ ਬਾਹਲੇ ਜ਼ਿਆਦਾ ਸੋਹਣੇ ਲੱਗਦੇ ਆ। ਬਸ ਤਮੰਨਾ ਜੀ ਪੂਰੀ ਹੋ ਚੱਲੀ, ਬਸ ਮੈਨੂੰ ਲੱਗਦਾ 40 ਕੁ ਹੋ ਗਏ। 100 ਕੁ 150 ਦਾ ਮੇਰਾ ਟਾਰਗੇਟ ਆ ਵੀ 100 150 ਹੋਣ ਵਿੱਚ ਚੰਗੇ ਆ ਬਹੁਤ ਆਦੇ। ਉਹ ਮਾਸੀ ਦੇ ਮੁੰਡੇ ਨੇ ਦਿੱਤੇ ਸੀ ਆਹ ਦੋਨੇ ਲਾਲ ਪੁੱਛ। ਆ ਜਾਓ, ਆਓ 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 ਆਓ, ਆ ਜਾਓ, ਆਓ ਆਓ ਆਓ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ। ਬਾਈ ਯਾਰ ਬਹੁਤ ਮੇਰਾ ਤਾਂ ਜੀ ਲੱਗਿਆ ਰਹਿੰਦਾ ਹਨਾ। ਦੇਖ ਕਿਉਂ ਬਾਹਲੇ ਵਧੀਆ ਯਾਰ, ਬਾਹਲਾ ਸਿਰਾ ਕੰਮ। ਵਿੱਚੇ ਹੀ ਲੱਕੇ ਵੀ ਆਪਣੇ ਕੋਲੇ ਆਵੇ ਤੇ ਆਪਣੇ ਵਾਲੇ ਉਹ ਤੇ ਦੋ ਆਹ ਦੇ ਫਿਰਦੇ ਆਪਣੇ ਸ਼ਿਕਾਰੀ ਆ ਦੇ।
ਇਹਨਾਂ ਨੇ ਕਿੱਥੇ ਕਰਨਾ? ਤਿੰਨ 3 ਵਜੇ ਕਿੱਥੇ ਉੱਡੇ ਸੀ? 2 1 ਵਜੇ ਉੱਡੇ ਆ।
ਇਹ ਅੱਜ ਵਿਚਾਰੇ ਧੱਕੇ ਨਾਲ ਹੀ। ਆਹਾ ਹਾ ਹਾ, ਜਿਹੜਾ ਆਹ ਨਜ਼ਾਰਾ ਵੀਰੇ ਬਸ ਇਹ ਪੁੱਛਿਆ ਜਾਣਦਾ, ਜਿਹੜੀ ਫੀਲਿੰਗ ਆ ਨਾ ਉਹ। ਹਾਂ ਕਿਉਂ ਮੀਂਹ ਪਿਆ ਹੋਇਆ ਅੱਜ, ਮੌਸਮ ਵੀ ਬਹੁਤ ਸਿਰੇ ਆ ਕੰਮ ਹਨਾ। ਹਾਂਜੀ, ਆਹ ਮੁੰਡੇ ਨੂੰ ਵੀ ਬਹੁਤ ਸ਼ੌਂਕ ਆ ਸ਼ੋਰ ਨੂੰ ਕਬੂਤਰਾਂ ਦਾ। ਦੇਖ ਕਿਉਂ। ਚੰਗਾ ਵੀ ਦੋਸਤੋ, ਧੰਨਵਾਦ ਤੁਹਾਡਾ। ਤੇ ਕਿਆ ਆਏ ਹਾਏ ਹਾਏ, ਕਿਆ ਬਾਤਾਂ ਨੇ, ਜੀ ਲੱਗਿਆ ਪਿਆ ਕਿ। ਠੀਕ ਆ ਵੀਰੇ, ਧੰਨਵਾਦ।